ਅੱਛਾ, ਇਸ ਵੇਲੇ ਅਸੀਂ ਖੰਨੇ ਦੇ ਨਜ਼ਦੀਕ ਰਹੌਣ ਪਿੰਡ ਕੋਲ ਖੜੇ ਹਾਂ ਜੀ, ਤੇ ਸਾਡੇ ਸਾਹਮਣੇ ਬੈਠੇ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਸਰਦਾਰ ਸਾਧੂ ਸਿੰਘ ਜੀ, ਤੇ ਸਾਧੂ ਸਿੰਘ ਜੀ ਗਿੱਲ।
ਗਿੱਲ। ਹਾਂ।
ਤੇ ਗਿੱਲ ਇਹਨਾਂ ਨੇ ਹੁਣ ਖੁਦ ਕਿਹਾ ਮੈਂ ਗਿੱਲ ਹਾਂ। ਦੇਖੋ, ਇਹ ਵੀ ਬੜੀ ਵੱਡੀ ਗੱਲ ਹੈ ਕਿ ਜੱਟਾਂ ਨੂੰ ਬੜਾ ਮਾਣ ਆ ਆਪਣੇ ਗੋਤਾਂ ਤੇ।
ਹਾਂ।
ਤੇ ਹੁਣ ਦੇਖੋ, ਇਹਨਾਂ ਨੇ ਗਿੱਲ ਕਹਿ ਹੀ ਦਿੱਤਾ ਜੇ ਮੈਂ ਨਹੀਂ ਕਿਹਾ।
ਹਾਂ।
ਕਿਆ ਬਾਤ ਹੈ, ਸ਼ੁਕਰੀਆ। ਤੇ ਇਹਨਾਂ ਦੀ ਉਮਰ ਬਾਨਵੇਂ ਸਾਲ ਹੋ ਗਈ ਹੈ ਲਗਭਗ। ਜਦ ਵੀ ਮੈਂ ਪਿੰਡੋਂ ਖੰਨੇ ਨੂੰ ਜਾਂਦਾ ਤਾਂ ਇਹ ਅਕਸਰ ਇੱਥੇ ਬੈਠੇ ਮਿਲਦੇ ਨੇ ਤੇ ਇੱਥੇ ਦੁਨੀਆ ਦਾ ਰੰਗ ਢੰਗ ਦੇਖਦੇ ਨੇ, ਬੜੇ ਖੁਸ਼ ਮਿਜਾਜ ਬੰਦੇ ਨੇ। ਤੇ ਮੈਂ ਹੁਣ ਇਹਨਾਂ ਨੂੰ ਪੁੱਛਣਾ ਵੀ ਤੁਸੀਂ ਨਨਕਾਣਾ ਸਾਹਿਬ ਤੋਂ ਕਿੰਨੀ ਕੁ ਦੂਰ ਰਹਿੰਦੇ ਸੀਗੇ? ਹਾਂਜੀ, ਕਿੰਨੀ ਕੁ ਦੂਰ ਰਹਿੰਦੇ ਨਨਕਾਣਾ ਸਾਹਿਬ ਤੋਂ?
ਨਨਕਾਣਾ ਸਾਹਿਬ ਤੋਂ ਅਸੀਂ ਤੀਹ ਮੀਲ ਸੀ। ਅੱਠ ਵਾਲਾ ਪਿੰਡ ਸੀ, ਲਾਲਪੁਰ ਦੇ ਨੇੜੇ ਸੀ।
ਅੱਛਾ, ਲਾਇਲਪੁਰ ਦੇ ਨੇੜੇ ਅੱਠ ਵਾਲਾ ਪਿੰਡ, ਚੱਕ ਅੱਠ ਵਾਲਾ, ਉਹਨੂੰ ਚੱਕ ਕਹਿੰਦੇ ਸੀਗੇ।
ਅੱਠ ਵਾਲਾ ਪਿੰਡ, ਅੱਠ ਵਾਲਾ। ਅੱਠ ਚੱਕ ਦਾ ਪਿੰਡ ਕਹਿੰਦਾ, ਅੱਠ ਵਾਲਾ, ਨੌ ਵਾਲਾ, ਚਾਰ ਵਾਲਾ, ਇਸ ਤਰ੍ਹਾਂ ਉੱਧਰ ਨੰਬਰਵਾਰ।
ਅੱਛਾ, ਤੀਹ ਕਿਲੋਮੀਟਰ ਸੀਗਾ। ਤੇ ਉਦੋਂ ਤੁਹਾਡੀ ਉਮਰ ਕਿੰਨੀ ਸੀਗੀ?
ਉਦੋਂ ਹੋਊ ਮੈਂ ਬਾਰਾਂ ਤੇਰਾਂ ਸਾਲ ਦਾ।
ਕਿਆ ਬਾਤ ਹੈ, ਪਾਕਿਸਤਾਨ 'ਚ ਉੱਥੇ ਰਹਿੰਦੇ ਸੀਗੇ ਨਾ?
ਹਾਂਜੀ,
ਅੱਛਾ, ਫਿਰ ਸੰਤਾਲੀ 'ਚ ਇੱਧਰ ਆ ਗਏ ਨਾ?
ਇੱਧਰ ਆ ਗਏ।
ਸੰਤਾਲੀ 'ਚ ਕਦੋਂ ਕੁ ਆਏ ਫਿਰ? ਸੰਤਾਲੀ ਵੇਲੇ ਹੀ ਆਏ ਜਾਂ ਅੱਗੇ ਪਿੱਛੇ ਆਏ?
ਸੰਤਾਲੀ ਦੇ ਵੇਲੇ ਬੁੜੀਆਂ ਤਾਂ ਟਰੱਕਾਂ 'ਚ ਆ ਗਈਆਂ ਸੀ। ਬਾਬਾ ਮਹਿੰਦਰ ਸਿੰਘ ਦਾ ਐਮ ਪੀ ਸੀਗਾ, ਗਿੱਲ ਸਾਹਿਬ।
ਅੱਛਾ, ਹਾਂ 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 ਹਾਂ
ਹਾਂਜੀ। ਤੇ ਉਹਨੇ ਗੱਡੀਆਂ ਕਰਤੀਆਂ ਸੀਗੀਆਂ ਪਿੰਡ।
ਹਾਂ ਹਾਂ
ਗੱਡੀਆਂ ਕਰਕੇ ਬੁੜੀਆਂ ਤਾਂ ਆ ਗਈਆਂ ਸੀਗੀਆਂ ਪਹਿਲਾਂ, ਕੋਈ ਬੁੜੀ ਰਹੀ ਸੀ ਗੱਡੇ ਨਾਲ।
ਹਾਂ ਹਾਂ। ਗੱਡੀਆਂ ਨਾਲ ਫੌਜ ਆਈ ਹੋਣੀ ਆ।
ਫੌਜ ਵੀ ਨਾਲ ਸੀ, ਟਰੱਕ ਫੌਜੀਆਂ ਦੇ ਹੀ ਗਏ ਸੀ।
ਹਾਂ, ਅੱਛਾ
ਉਹਨੇ ਜਾਣੀ ਤਕਰੀਬਨ ਸਾਡੇ ਬੁੜੀਆਂ ਸਾਰੀਆਂ ਹੀ ਆ ਗਈਆਂ ਸੀ।
ਅੱਛਾ। ਬਚਪਨ ਦੀਆਂ ਯਾਦਾਂ 'ਚ ਤੁਸੀਂ ਨਨਕਾਣਾ ਸਾਹਿਬ ਆਮ ਆਉਂਦੇ ਜਾਂਦੇ ਸੀਗੇ?
ਹਾਂਜੀ।
ਕਿਵੇਂ?
ਉਹ ਸਾਡੀ ਭੂਆ ਸੀਗੀ,
ਅੱਛਾ
ਉਹ ਬਾਰਾਂ ਤੇਰਾਂ ਮੀਲ ਤੇ ਸੀ ਨਨਕਾਣਾ ਸਾਹਿਬ ਵੱਲ ਨੂੰ, ਸਾਡੇ ਚੜ੍ਹਦੀ ਵੱਲ ਨੂੰ ਸੀ ਜਿਵੇਂ।
ਅੱਛਾ, ਉਹਨਾਂ ਦਾ ਪਿੰਡ ਭੂਆ, ਤੁਹਾਡੀ ਭੂਆ ਦਾ, ਤੁਸੀਂ ਉਹਦੇ ਕੋਲ ਆ ਜਾਂਦੇ ਸੀਗੇ?
ਹਾਂਜੀ, ਉੱਥੇ ਰਹਿੰਦੇ ਸੀਗੇ।
ਹੈਂ,
ਉੱਥੋਂ ਫਿਰ ਫੁੱਫੜ ਕੋ ਗਿਆਨੀ ਧਿਆਨੀ ਸੀਗਾ,
ਹਾਂ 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 ਹਾਂ, ਗੁਰਸਿੱਖ ਸੀਗੇ ਤੁਹਾਡੇ ਫੁੱਫੜ।
ਗੁਰਸਿੱਖ ਸੀਗਾ। ਹਾਂਜੀ, ਸੀਤਾ ਮਾਸਟਰ ਲੱਗਿਆ ਹੋਇਆ।
ਹਾਂ ਹਾਂ ਹਾਂ
ਔਰ ਛੁੱਟੀ ਵਾਲੇ ਕਿਤੇ ਨਾ ਕਿਤੇ ਸੰਗਰਾਂਦ ਨੂੰ, ਪੂਰਨਮਾਸ਼ੀ ਨੂੰ, ਤੇ ਉਹ ਕਹਿ ਦਿੰਦੇ ਸੀ ਵੀ ਚਲੋ ਆਪਾਂ ਚੱਲੀਏ ਨਨਕਾਣਾ ਸਾਹਿਬ ਦਰਸ਼ਨ ਜਾਂਦੇ, ਨਾਲੇ ਮੱਥਾ ਟੇਕ ਕੇ ਉੱਥੇ ਸ਼ਾਮ ਨੂੰ ਚਲੇ ਜਾਣਾ, ਦੂਏ ਦਿਨ ਸਵੇਰੇ ਆਉਣਾ।
ਹਾਂ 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 ਹਾਂ। ਹਾਂ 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 ਹਾਂ।
ਸਾਰੇ ਗੁਰਦੁਆਰੇ ਦੇਖੇ ਆ ਮੈਂ ਚੰਗੀ।
ਅੱਛਾ, ਰੋਜ਼ ਯਾਨੀ ਸਾਈਕਲ ਤੇ ਆ ਜਾਂਦੇ ਸੀਗੇ?
ਉਹ ਸਾਈਕਲਾਂ ਤੇ ਜਾਂਦੇ ਸੀ ਜਾਂ ਸਾਈਕਲ ਸਫ਼ਰ ਹੀ ਸੀ।
ਠੀਕ ਹੈ, ਠੀਕ ਹੈ। ਯਾਨੀ ਨਨਕਾਣਾ ਸਾਹਿਬ ਤਾਂ ਤੁਹਾਨੂੰ ਘਰ ਵਰਗਾ ਸੀਗਾ, ਹੈ ਨਾ?
ਹਾਂਜੀ,
ਕਿਆ ਬਾਤ ਹੈ, ਕਿਆ ਬਾਤ ਹੈ।
ਕਈ ਵੇਰ ਦੇਖਿਆ ਜੀ, ਇੱਕ ਵਾਰੀ ਨਹੀਂ, ਕਈ ਵੇਰ।
ਅੱਛਾ, ਕਈ ਵਾਰ ਗਏ ਹੋ ਨਨਕਾਣਾ ਸਾਹਿਬ।
ਹਾਂ, ਸਰ ਉਹ ਰਾਜੇ ਬਲਾਕ ਦਾ ਵੀ ਜਿਹੜਾ ਥੇ ਹੋਇਆ ਹੋਇਆ ਸੀ ਸ਼ਹਿਰ, ਉਹ ਨੇੜੇ ਹੀ ਪੈਂਦਾ ਸੀ, ਜਿਵੇਂ ਆਪਣਾ ਖੂਹ ਆ ਇੱਥੇ ਹੋਵੇ, ਰਹਾਉਣ ਨਾਲੋਂ ਵੀ ਉੱਚਾ ਸੀ ਉਹ।
ਅੱਛਾ, ਹੁਣ ਵੀ? ਹਾਂ, ਰਾਏ ਬੁਲਾਰ ਦਾ, ਹਾਂ। ਹਾਂ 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 ਹਾਂ। ਅੱਛਾ ਅੱਛਾ, ਫਿਰ ਫਿਰ ਤੁਹਾਡਾ ਮਨ ਫਿਰ ਕੀਤਾ ਜਾਣ ਨੂੰ ਨਨਕਾਣਾ ਸਾਹਿਬ?
ਥੇ ਹੋਇਆ ਹੋਇਆ ਸੀ। ਮਨ ਤਾਂ ਕਰਦਾ, ਹੁਣ ਸਿਹਤ ਨਹੀਂ ਕੰਮ ਕਰਦੀ।
ਅੱਛਾ, ਕਦੇ ਗਏ ਹੋ ਫਿਰ ਪਾਕਿਸਤਾਨ ਮੁੜ ਕੇ?
ਨਹੀਂ ਮੁੜ ਕੇ।
ਮੁੜ ਕੇ ਮੂੰਹ ਮਨ ਬਹੁਤ ਕਰਦਾ ਹੈ ਨਾ?
ਮਨ ਬਹੁਤ ਕਰਦਾ, ਬਹੁਤ ਜ਼ਿਆਦਾ ਜ਼ਿਆਦਾ ਰਿਹਾ ਜੀ, ਬੇਹੱਦ।
ਕਿੰਨਾ ਕੁ ਯਾਦ ਆਉਂਦਾ ਪਿੰਡ ਤੁਹਾਡਾ? ਅੱਛਾ।
ਇੱਕ ਤਾਂ ਬੜੀ ਚੀਜ਼ ਇਹ ਹੈ ਕਿ ਆਪਣੇ ਖੇਤ ਦੇ ਵਿੱਚ ਬਾਗ ਲੱਗਿਆ ਹੋਇਆ ਸੀ।
ਅੱਛਾ।
ਬਾਗ ਸੀ ਹਰ ਇੱਕ ਭਾਂਤ ਦਾ।
ਅੱਛਾ।
ਆੜੂਆਂ ਨੂੰ ਮੌਸਮ ਆੜੂਆਂ ਦੀ, ਅਮਰੂਦਾਂ ਦੀ, ਸੇਵਾਂ ਦੀ,
ਹਾਂ, ਯਾਨੀ ਤੁਹਾਨੂੰ ਹੁਣ ਹੁਣ ਵੀ ਉਹ ਫਲਾਂ ਦੇ ਅਮਰੂਦ ਕੱਲ੍ਹ ਵਾਂਗੂ ਯਾਦ ਨੇ, ਹਨਾ?
ਹਾਂਜੀ, ਸੰਤਰਾ, ਮਾਲਟਾ, ਔਰ ਬੜੇ ਬੜੇ ਦਰਖਤ ਹੋ ਜਾਂਦੇ ਸੀ।
ਕਿਆ ਬਾਤ ਹੈ। ਤੁਸੀਂ ਦੱਸਿਆ ਉੱਥੇ ਸੰਤਰੇ ਮਾਲਟੇ ਬੜੇ ਤਕੜੇ ਹੁੰਦੇ ਨੇ।
ਬਹੁਤ ਤਕੜੇ, ਮਿੱਠਾ ਬੜਾ ਸੀ।
ਓਏ ਹੋਏ, ਇਹ ਰਹਾਉਣ 'ਚ ਨਹੀਂ ਮਿੱਠੇ ਲੱਗਦੇ ਉਰੇ?
ਨਹੀਂ, ਰਹਾਉਣ 'ਚ ਸੀਗਾ ਬਾਗ, ਇੱਧਰ ਅੱਧਾ ਆਪਣੇ ਰਾਣੀ ਵਾਲੀ ਜ਼ਮੀਨ ਸੀ, ਮਿੱਠਾ ਨਹੀਂ ਸੀ ਇੰਨਾ।
ਹਾਂ, ਉਹ ਮਿੱਠਾ ਨਹੀਂ ਸੀਗਾ। ਉਹ ਆਪਣੀ ਧਰਤੀ ਦਾ ਫਰਕ ਹੈ।
ਹਾਂਜੀ, ਧਰਤੀ ਦਾ ਗੇੜ ਦਾ।
ਅੱਛਾ ਅੱਛਾ ਅੱਛਾ, ਉਹ ਤੁਹਾਡੇ ਪਿੰਡ ਚੱਕ ਅੱਠ ਵਾਲੇ ਤੇ ਕਿਸੇ ਨਾਂ ਯਾਦ ਹੋਣਾ ਤੁਹਾਡੇ ਪੁਰਾਣੇ ਬੇਲੀਆਂ ਦਾ?
ਹਾਂ, ਬੜੇ ਸਾਰਿਆਂ ਦਾ ਨਾਂ ਯਾਦ ਆ ਜਾਂਦਾ।
ਕਿਹੜਾ ਕਿਹੜਾ ਦੱਸ ਦਿਓ ਫਿਰ ਅੱਜ।
ਮੇਰੇ ਹਾੜੀ ਪਰਵਾਣੀ ਤਾਂ ਯਾਰ ਖਾਸੇ ਆ, ਇੰਨੇ ਕਿੰਨੇ ਕੁ ਦੱਸੀ ਜਾਵਾਂ ਹੈਂ।
ਹਾਂ, ਤੇ ਦੋ ਤਿੰਨ ਕੁ ਦੱਸ ਦਿਓ ਬਸ, ਦੋ ਤਿੰਨ ਕੁ ਦੱਸ ਦਿਓ।
ਦੋ ਤਿੰਨ ਕੁ ਅਮਰੀਕਾ ਸੀ, ਜੀਤਾ ਸੀ,
ਹਾਂ।
ਸਾਡੇ ਆਪਦੇ ਟੱਬਰ ਦੇ, ਤੇ ਕੁਛ ਹੋਰ ਸੀ ਗਿੱਲਾਂ ਵਾਲੇ ਮਹਿੰਦਰ,
ਹਾਂ। ਹਾਂ, ਮੁਸਲਮਾਨਾਂ ਚੋਂ?
ਮੁਸਲਮਾਨਾਂ ਤੋਂ ਗੀਨਾ, ਫਤੀਏ ਦਾ ਮੁੰਡਾ, ਤੇ ਹੋਰ ਕਈ ਮੁਸਲਮਾਨ ਮਰਾਸੀ ਸੀ, ਉਹਨਾਂ ਦੇ ਬੱਚੇ ਸੀਗੇ, ਉਹਨਾਂ ਨੇ ਗੱਲਾਂ ਬਾਤਾਂ ਕਰਨੀਆਂ ਸ਼ਾਮ ਨੂੰ।
ਹਾਂ। ਹਾਂ। ਹਾਂ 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 ਹਾਂ।
ਮਰਾਸੀਆਂ ਦੇ ਕੋਲ ਬੈਠਣਾ ਆ ਕੇ।
ਤੁਹਾਡਾ ਪਿਆਰ ਸੀਗਾ ਪੂਰਾ?
ਪੂਰਾ ਪਿਆਰ ਬੇਹੱਦ।
ਮਰਾਸੀ ਫਿਰ ਮਰਾਸੀਆਂ ਨੇ ਗੱਲਾਂ ਸੁਣਾਉਂਦੇ ਸੀ?
ਮਰਾਸੀਆਂ ਦੇ ਪੁੱਛਣੀਆਂ ਉਹਨੂੰ ਦੂਸਰੇ ਮਰਾਸੀ ਨੇ ਕਈ ਨੁਕਸੇ ਦੱਸੇ।
ਅੱਛਾ।
ਉਹਨੇ ਦੱਸਿਆ ਵੀ ਪਹਿਲਾਂ ਤਾਂ ਪੀੜ੍ਹੀ ਯਾਦ ਕਰਨੀ ਚਾਹੀਦੀ ਹੈ ਬੱਚੇ ਨੂੰ, ਜਦ ਵੀ ਪੜ੍ਹਾਉਣ ਲੱਗਣਾ ਉਹਨੂੰ ਪੀੜ੍ਹੀ ਯਾਦ ਕਰਾਓ।
ਹਾਂ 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 ਹਾਂ। ਅੱਛਾ, ਵੀ ਤੁਹਾਡੇ ਦਾਦੇ ਪੜਦਾਦੇ।
ਬਾਬਾ ਕੌਣ, ਹਾਂ, ਦਾਦਾ ਪੜਦਾਦੇ ਕੌਣ।
ਹਾਂ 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 ਹਾਂ। ਅੱਛਾ, ਫਿਰ ਉਸ ਤੋਂ ਬਾਅਦ ਅਗਲੀ ਗੱਲ ਕਰੋ।
ਤੇ ਉਸ ਤੋਂ ਬਾਅਦ ਕਾਫੀ ਕੁਛ ਝੌਰੀਆਂ ਸ਼ਾਮ ਨੂੰ ਇਕੱਠ ਜਿਹਾ ਹੋ ਜਾਣਾ ਨਿਆਣਿਆਂ ਦਾ,
ਹਾਂ ਹਾਂ। ਅੱਛਾ।
ਤੇ ਉਹਨਾਂ ਨੇ ਕਾਫੀ ਕੁਛ ਹੱਸਣਾ ਖੇਡਣਾ ਸ਼ਾਮ ਨੂੰ।
ਜਿਹੜੀ ਉਹ ਪਿਆਰ ਬਹੁਤ ਯਾਦ ਆਉਂਦਾ ਤੁਹਾਨੂੰ, ਹੁਣ ਉਹ ਪਿਆਰ ਨਹੀਂ ਰਿਹਾ, ਹੈ ਨਾ?
ਉਹ ਉਹ ਪਿਆਰ ਕਿੱਥੇ ਹੈ ਹੁਣ?
ਹਾਂ, ਤੁਹਾਨੂੰ ਉਦਰੇਵਾਂ ਵੀ ਆਉਂਦਾ ਹੈ ਨਾ?
ਹਾਂ,
ਠੀਕ ਠੀਕ ਠੀਕ। ਅੱਛਾ, ਤੁਹਾਡੀ ਲੰਮੀ ਉਮਰ ਦਾ ਰਾਜ ਕੀ ਆ? ਕੀ ਖਾਂਦੇ ਪੀਂਦੇ ਹੋ ਤੁਸੀਂ ਕਿ ਖੁਸ਼ ਰਹਿੰਦੇ ਹੋ? ਕੀ ਖਾਧੇ ਅਖਰੋਟ ਤੁਸੀਂ?
ਇੱਕ ਪਹਿਲਾ ਪੁਆਇੰਟ ਤਾਂ ਹੈਗਾ ਕਿ ਖੁਸ਼ ਰਹੋ ਹਮੇਸ਼ਾ,
ਨੰਬਰ ਇੱਕ, ਖੁਸ਼ ਰਹੋ।
ਸਮਝ ਗਏ?
ਨੰਬਰ ਦੋ,
ਹਾਂ, ਮਹਾਰਾਜ ਨੇ ਆਖਿਆ ਵੀ ਜਿੰਨਾ ਖੁਸ਼ ਰਹੇਗਾ ਉਨਾ ਚੰਗਾ ਰਹੇ।
ਹਾਂ, ਨੰਬਰ ਦੋ,
ਮੁਸੀਬਤ ਹਰ ਵਕਤ ਆਉਂਦੀ ਹੈ ਇਨਸਾਨ ਤੇ ਔਰ ਹਰ ਟਾਈਮ ਆਉਂਦੀ ਹੈ।
ਕਿਆ ਬਾਤ ਹੈ, ਹਰ ਟਾਈਮ ਆਉਂਦੀ ਹੈ। ਠੀਕ ਹੈ ਜੀ।
ਹੈ ਜੀ।
ਹਾਂ ਹਾਂ
ਤੇ ਦੂਸਰੀ ਗੱਲ ਇਹ ਹੈ ਵੀ ਖੁਸ਼ ਰਹੋ, ਖੁਰਾਕ ਹੈ ਜਿਹੜੇ ਆਪਣੇ ਮਤਲਬ ਦੀ ਖਾਓ।
ਹਾਂ ਹਾਂ, ਖੁਸ਼ ਰਹੋ ਮੇਰੇ ਯਾਰ, ਹਰਦਮ ਖੁਸ਼ ਰਹੋ।
ਹੈ ਜੀ। ਹਾਂ, ਔਰ ਬੜੀ ਚੀਜ਼ ਤਾਂ ਇਹ ਹੈ, ਪਹਿਲਾਂ ਤੋਂ ਲਾ ਕੇ ਧਾਰਾਂ ਕੱਢਦਾ ਹੁੰਦਾ ਸੀ ਮੈਂ, ਦੁੱਧ ਬੜਾ ਪੀ
ਦੁੱਧ ਬੜਾ ਪੀਤਾ, ਕਿਆ ਬਾਤ ਹੈ, ਚੁੰਗ ਵੀ ਲੈਂਦੇ ਸੀ।
ਕਿਉਂਕਿ ਬਹੁਤ ਦੁੱਧ ਪੀਤਾ ਜਾਂਦੀ।
ਅੱਛਾ,
ਦੁੱਧ ਤੋਂ ਬਾਅਦ ਫਿਰ ਮੱਖਣੀ ਲੈ ਕੇ ਆ ਜਾਣੀ, ਮਲਾਈ ਵੀ ਖਾ ਜਾਣੀ ਖਾ ਕੇ, ਤੇ ਬੁੜੀ ਖੁਸ਼ ਹੁੰਦੀ ਦਾ- ਦਾਦੀ ਸੀ ਮਾਂ।
ਹਾਂ, ਓਏ ਹੋਏ, ਹਾਂ ਹਾਂ, ਵੀ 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 ਮੇਰਾ ਪੋਤਾ ਖਾਂਦਾ ਹੈ ਕਿਆ।
ਉਹ ਖੁਰਾਕ ਖਾ ਕੇ ਰਾਜੀ ਸੀ ਬਹੁਤ।
ਹਾਂ ਹਾਂ ਹਾਂ
ਉਹ ਬਾਬੇ ਹੁਣ ਦੋ ਭਰਾ ਸੀਗੇ, ਉਹ ਬਹੁਤ ਤਕੜੇ ਸੀ ਜ਼ੋਰੋਂ, ਘੁਲਦੇ ਵੀ ਰਹੇ।
ਹਾਂ ਹਾਂ, ਓਏ ਹੋਏ ਹੋਏ, ਹਾਂ ਹਾਂ
ਫਿਰ ਚਾਰੇ ਭਾਈ ਇਹ ਘੁਲਦੇ ਰਹੇ।
ਹਾਂ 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 ਹਾਂ, ਹੂੰ,
ਮੇਰਾ ਬਾਪ ਫਿਰ ਸਰਦਾਰ ਤਰਲੋਕ ਸਿੰਘ ਤੇ ਪਹਿਲਵਾਨ ਉੱਥੇ ਸੀ, ਚਾਰੇ ਘੁਲਦੇ।
ਹਾਂ
ਹੁਣ ਵੀ ਲੋਕ ਉੱਥੇ ਯਾਦ ਕਰਦੇ ਹੋਣਗੇ ਉਹਨਾਂ ਨੂੰ।
ਹਾਂ, ਅੱਛਾ ਅੱਛਾ ਅੱਛਾ, ਅੰਗਰੇਜ਼ਾਂ ਨੇ ਘੁਲਾ ਕੇ ਵੀ ਦੇਖੇ ਇੱਕ ਦੋ ਵਾਰੀ, ਹੈਂ?
ਹਾਂ ਹਾਂ, ਘੁਲਾ ਕੇ ਵੀ ਦੇਖੇ ਨੇ, ਰੱਸਾ ਖਿਚਾਇਆ, ਰੱਸਾ।
ਹਾਂ, ਵਾਹ ਜੀ, ਰੱਸਾ ਖਿਚਾਇਆ।
ਸਤਿਆਣੇ ਬੰਗਲਾ ਸੀਗਾ ਜਿਹੜਾ, ਉਹਦੇ ਕੋਲੇ ਤਹਿਸੀਲ ਸੀ ਜੜ੍ਹਾਂ।
ਤੁਹਾਡੇ ਬਜ਼ੁਰਗ ਖਿੱਚ ਕੇ ਲੈ ਗਏ ਸੀ ਰੱਸਾ,
ਹਾਂਜੀ। ਤੇ ਉਹ ਉੱਥੇ ਜਾਣੀ ਕਿ ਚਾਹ ਪਿਆਈ ਉਹਨੇ ਤਾਏ ਉਹਨਾਂ ਨੂੰ।
ਤਾਂ ਹੀ ਯਾਦ ਹੈ। ਅੱਛਾ ਅੱਛਾ, ਅੰਗਰੇਜ਼ਾਂ ਨੇ ਪਹਿਲੀ ਵਾਰੀ ਚਾਹ ਪਿਲਾਈ।
ਪਹਿਲੀ ਵਾਰ ਚਾਹ ਪਿਲਾਈ, ਸਾਰੇ ਹੀ ਬਿਮਾਰ ਹੋ ਗਏ।
ਓਏ ਹੋਏ, ਚਾਹ ਕਦੇ ਪੀਤੀ ਨਹੀਂ ਸੀਗੀ ਕਿਸੇ ਨੇ,
ਚਾਹ ਪੀਤੀ ਨਹੀਂ ਸੀ, ਲੱਸੀ ਪੀਂਦੇ ਸੀ।
ਉਦੋਂ ਚਾਹ ਪੀਂਦਾ ਹੀ ਸੀ ਕੋਈ।
ਹਾਂ, ਚਾਹ ਪੀਂਦਾ ਹੀ ਨਹੀਂ ਸੀ ਕੋਈ।
ਸਾਰੇ ਬਿਮਾਰ ਹੋ ਗਏ ਚਾਹ ਪੀ ਕੇ, ਇਹ ਨਵੀਂ ਗੱਲ ਹੈ।
ਹਾਂ, ਪਰ ਹੋਏ ਹੈ, ਸੱਚਾਈ ਹੈ।
ਹੂੰ ਹੂੰ ਹੂੰ, ਹਾਂ ਹਾਂ ਹਾਂ, ਠੀਕ ਠੀਕ। ਔਰ ਸਾਦਾ ਖੁਰਾਕ ਖਾਓ, ਅੱਛੀ ਖਾਓ, ਹੈ ਨਾ?
ਹਾਂ
ਆ ਆ ਤੁਹਾਡੇ ਬੈਕ ਸਾਈਡ ਤੇ ਪਾਣੀ ਆ ਰਿਹਾ ਹੈ ਸ਼ਾਨਦਾਰ, ਹੈ ਨਾ?
ਹਾਂ, ਇਹ ਮੋਟਰ ਚੱਲ ਰਹੀ ਹੈ,
ਇਹ ਕਿੱਥੋਂ ਆ ਰਿਹਾ? ਕਿਆ ਬਾਤ ਹੈ, ਕੁਦਰਤ ਦੇ ਨੇੜੇ ਬੈਠੇ ਹੋ, ਪਾਣੀ 'ਚ ਬੈ- ਨੇੜੇ ਪਾਣੀ ਆ ਰਿਹਾ ਹੈ ਜੀ।
ਪੈਪ ਦੱਬੇ, ਪੈਪ ਦੱਬੇ ਹੋਏ ਨੇ, ਪਾਣੀ ਆਪਣੇ ਕੋਲੇ ਆ ਰਿਹਾ।
ਹਾਂ ਹਾਂ, ਅੱਛਾ, ਕਿਆ ਬਾਤ ਹੈ, ਨਜ਼ਾਰੇ ਨੇ ਜ਼ਿੰਦਗੀ ਦੇ, ਹੈ ਨਾ?
ਹਾਂ ਬਸ।
ਹਾਂ, ਤੇ ਆਹ ਦੇਖੋ, ਇਹ ਕਿੰਨਾ ਸ਼ਾਨਦਾਰ ਬੋਹੜ ਹੈ। ਇਹ ਬੋਹੜ ਦੇ ਦਰਖਤ ਨੇ ਇਹਨਾਂ ਦੇ, ਤੇ ਇਹ ਮੈਨੂੰ ਲੱਗਦਾ ਸੈਂਕੜੇ ਸਾਲ ਪੁਰਾਣੇ ਦਰਖਤ ਹੋਣਗੇ।
ਹਾਂ ਹਾਂ,
ਇਹ ਪਾਕਿਸਤਾਨ ਬਣਨ ਤੋਂ, ਇੰਡੀਆ ਦੀ ਵੰਡ ਤੋਂ ਪਹਿਲਾਂ ਦੇ ਹੀ ਦਰਖਤ ਨੇ ਜੋ ਮੈਂ ਤੁਹਾਨੂੰ ਦਿਖਾ ਰਿਹਾ। ਨਿੱਕਾ ਜਿਹਾ ਟੋਭਾ ਤੇ ਇਹ ਵੀ ਮੈਂ ਤੁਹਾਨੂੰ ਦਿਖਾ ਰਿਹਾ। ਤੇ ਇਹ ਇੱਕ ਬੜਾ ਸੁੰਦਰ ਹੈ, ਪਿੰਡ ਦੀ ਯਾਦਗਾਰ ਹੈ ਕਿ ਜਦੋਂ ਇਹ ਹੋਣਗੇ ਉਦੋਂ ਇਸ ਪਿੰਡ 'ਚ ਮੁਸਲਿਮ ਵਸਦੇ ਹੋਣਗੇ। ਹਾਂ, ਇਹ ਪਿੰਡ ਬਹੁਤ ਉੱਚਾ ਥੇ ਹੈ। ਇੱਥੇ ਸਾਰੇ ਆ ਕੇ ਪਾਕਿਸਤਾਨ ਤੋਂ ਵਸੇ ਹੋਏ ਲੋਕ ਨੇ। ਇਹ ਬੜਾ ਉੱਚਾ ਪਿੰਡ ਹੈ। ਇਹ ਤੁਸੀਂ ਵੇਖ ਰਹੇ ਹੋ ਸਾਹਮਣੇ ਰਹਾਉਣ, ਇਹ ਥੇ ਬਣਿਆ ਹੋਇਆ ਤੇ ਇੱਥੇ ਮੁਸਲਮਾਨ ਵਸਦੇ ਹੋਣਗੇ। ਹਾਂਜੀ, ਤੁਹਾਡੇ ਪਿੰਡ 'ਚ ਇੱਥੇ ਮੁਸਲਮਾਨ ਵਸਦੇ ਸੀਗੇ ਪਹਿਲਾਂ?
ਪਹਿਲਾਂ ਮੁਸਲਮਾਨ।
ਅੱਛਾ ਅੱਛਾ
ਸਾਰੇ ਮੁਸਲਮਾਨ ਦੇ ਘਰ ਸੀ, ਕੋਈ ਖਾਣੇ ਦੇ ਘਰ।
ਅੱਛਾ ਅੱਛਾ, ਕੋਈ ਸਮਾਨ ਵੀ ਨਿਕਲਦਾ ਹੋਣਾ ਜਾਂ ਪੱਟ ਪਟਾਈ ਤੋਂ ਕੋਈ ਨਿਕਲਿਆ?
ਪਟਾਈ ਦਾ ਨਿਕਲਿਆ ਹੋਣਾ।
ਹਾਂ ਹਾਂ ਹਾਂ, ਠੀਕ ਹੈ, ਠੀਕ ਹੈ। ਹੋਰ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਅੱਜ ਕੱਲ੍ਹ ਨੂੰ?
ਮੈਂ ਤਾਂ ਕਹਿੰਦਾ ਮੈਂ ਮੋਬਾਈਲ ਘੱਟ ਦੇਖਣ
ਮੋਬਾਈਲ ਘੱਟ ਦੇਖਣ
ਔਰ ਜ਼ਿੰਦਗੀ ਤੇ ਇਹਦਾ ਅਸਰ ਪੈਂਦਾ ਆਪਣੇ ਦਿਲ ਤੇ ਅਸਰ।
ਹਾਂ, ਤੁਹਾਡੀਆਂ ਤਾਂ ਗੱਲਾਂ ਸੁਣ ਲੈਣ ਨਾ।
ਨਹੀਂ, ਇਹ ਚੀਜ਼ਾਂ ਨੇ ਜਿਹੜੀਆਂ ਲੋਕਾਂ ਨੂੰ ਖਿਆਲ ਕਰਦੇ
ਹਾਂ ਹਾਂ ਹੂੰ ਹੂੰ
ਤੇ ਸੋਚੀ ਤਾਂ ਸਾਰਾ ਮੋਬਾਈਲ ਹੁੰਦਾ, ਕਿਸੇ ਨਾਲ ਗੱਲ ਨਹੀਂ ਕਰਨੀ, ਕੋਈ ਕੰਮ
ਹਾਂ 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 ਹਾਂ
ਵਿਹਲੇ ਤਾਂ ਮੋਟਰਸਾਈਕਲ ਚਲਾਉਂਦੇ ਤੇ ਉਹ
ਹਾਂ ਹਾਂ ਹਾਂ
ਮੋਬਾਈਲ ਦੇਖਣਾ, ਹੋਰ ਕੰਮ ਕੋਈ ਨਹੀਂ।
ਜਿਹੜੀ ਤਾਂ ਹੀ ਤਾਕਤਾਂ ਘਟ ਗਈਆਂ, ਸਰੀਰਕ ਕੰਮ ਘਟ ਗਏ ਨੇ, ਹਨਾ?
ਹਾਂ
ਹਾਂ, ਨੌਜਵਾਨਾਂ ਨੇ ਇਹ ਸੁਨੇਹਾ ਵੀ ਸਰੀਰਕ ਕੰਮ ਕਰਨ, ਵਰਜਿਸ਼ਾਂ ਕਰਨ, ਵਰਜਿਸ਼ਾਂ ਰੋਜ਼ ਕਰਨ, ਅੱਛੀ ਖੁਰਾਕ ਖਾਣ, ਦੁੱਧ, ਘਿਓ, ਮੱਖਣੀ ਹੈ ਜੀ, ਬਦਾਮ ਰਗੜ ਕੇ ਪੀਣ ਸਵੇਰੇ ਸਵੇਰੇ।
ਹਾਂ ਹਾਂ, ਬਿਲਕੁਲ। ਬਦਾਮ ਹੁਣ ਮਹਿੰਗੇ ਆ ਗਏ।
ਹਾਂ, ਤੁਸੀਂ ਬਦਾਮ ਪੀਂਦੇ ਰਹੇ ਹੋ? ਓਏ ਹੋਏ, ਬਹੁਤ ਬਦਾਮ ਪੀਤੇ ਰਗੜ ਰਗੜ।
ਰੁਪਈਏ ਕਿਲੋ ਹੁੰਦੇ ਜ਼ਿਆਦਾ ਗਿਰੀਆਂ।
ਇੱਕ ਰੁਪਏ ਕਿਲੋ ਗਿਰੀ, ਇੱਕ ਰੁਪਏ ਕਿਲੋ।
ਹਾਂ।
ਓਏ ਹੋਏ। ਹਾਂ, ਠੀਕ ਹੈ ਜੀ, ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ ਤੇ ਇਹ ਨੇ ਸਾਡੇ ਸਾਹਮਣੇ ਸਾਧੂ ਸਿੰਘ ਜੀ ਗਿੱਲ, ਪਿੰਡ ਰਹਾਉਣ ਤੋਂ ਨਜ਼ਦੀਕ ਖੰਨਾ ਮੰਡੀ ਦੇ ਨਾਲ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।